ਹੁਣ ਜੇ ਤੁਹਾਡਾ ਇਹ ਆਪਣੇ ਜੋ ਪ੍ਰਬੰਧਕ ਕਮੇਟੀ ਆ, ਸਟੇਜ ਸੈਕਟਰੀ ਇਹਨਾਂ ਦਾ ਹੁਕਮ ਹੋਇਆ ਤਾਂ ਇੱਕ ਅੱਧੀ ਕਲੀ ਤੁਹਾਨੂੰ ਪੂਰਨ ਭਗਤ ਦੀ ਸੁਣਾ ਦਿਆਂਗੇ। ਜਦੋਂ ਗੁਰੂ ਗੋਰਖਨਾਥ ਖੂਨੀ ਖੂਹ ਦੇ ਵਿੱਚੋਂ ਕੱਢਦਾ ਤੇ ਰਾਣੀ ਸੁੰਦਰਾਂ ਦੇ ਖੈਰ ਨੂੰ ਤੋਰਦਾ। ਕਿਉਂ ਬਈ ਲੱਗ ਗਏ? ਲਓ ਗੁਰੂ ਪਿਆਰੀ ਸਾਧ ਸੰਗਤ, ਜਦੋਂ ਗੁਰੂ ਗੋਰਖਨਾਥ ਨੇ ਖੂਨੀ ਖੂਹ ਦੇ ਵਿੱਚੋਂ ਪੂਰਨ ਭਗਤ ਨੂੰ ਕੱਢਿਆ ਤਾਂ ਜੋਗ ਦੇਣ ਲੱਗੇ। ਜੋਗ ਦੇਣ ਦੀ ਤਿਆਰੀ ਹੋ ਗਈ ਤਾਂ ਦੂਜੇ ਚੇਲੇ ਗੁੱਸੇ ਹੋ ਗਏ। ਕਹਿੰਦੇ ਬਾਬਾ ਰਾਣੀ ਸੁੰਦਰਾਂ ਦੇ ਹੱਥੋਂ ਖੈਰ ਲੈ ਕੇ ਆਵੇ ਤੇ ਫੇਰ ਆਏ ਨੂੰ ਜੋਗ ਦੇਵਾਂਗੇ। ਪੂਰਨ ਭਗਤ ਤੇ ਗੁਰੂ ਗੋਰਖਨਾਥ ਕਹਿਣ ਲੱਗਾ, ਬੱਚਾ ਪੂਰਨਾ ਇਹ ਕੰਮ ਕਰ, ਰਾਣੀ ਸੁੰਦਰਾਂ ਦੇ ਹੱਥੋਂ ਖੈਰ ਲੈ ਕੇ ਆ, ਫੇਰ ਤੈਨੂੰ ਆਏ ਨੂੰ ਜੋਗ ਦੇਵਾਂਗੇ। ਪੂਰਨ ਭਗਤ ਟੇਕ ਕੇ ਗੁਰਾਂ ਨੂੰ ਮੱਥਾ ਸ਼ਹਿਰ ਗਲੋਰ ਦੇ ਰਸਤੇ ਪੈ ਗਿਆ। ਅੱਗੇ ਸੋਧਾ ਬਗਾਲਣ ਰਾਣੀ ਦੀ ਰਸਤੇ ਵਿੱਚ ਬਾਹੀ ਵੀ ਸੀ ਜਾਦੂਗਰਨੀ। ਸ਼ਕਲ ਜਤੀ ਦੀ ਵੇਖ ਕੇ ਜਾਦੂ ਚਲਾ ਦੀ, ਜਾਦੂ ਕੋਈ ਨਾ ਚੱਲਿਆ, ਉੱਠ ਕੇ ਪੈਰੀਂ ਡਿੱਗ ਪਈ। ਭਲਾ ਬਈ ਕਿਹੜੇ ਜਵਾਬ ਕਰਕੇ ਦੱਸਦੀ ਆ। ਸੁਣ ਵੇਖ ਨਿਆਣਿਆ ਜੋਗੀਆ, ਮੈਂ ਦੇਵਾਂ ਸੱਚ ਸੁਣਾ, ਰਾਤੇ ਚੱਲਿਆ ਮਲਕਲ ਮੌਤ ਦੇ। ਆ ਚੱਲਿਆ ਮਲਕਲ ਮੌਤ ਦੇ, ਤੂੰ ਮੁੜ ਕੇ ਚੱਲੇ ਨੂੰ ਜਾ। ਬੇਲਖਾ ਇਥੋਂ ਦੀ ਲੰਘ ਗਏ, ਕੱਚੀਆਂ ਮੁੰਦਰਾਂ ਪਾ ਸੋਹਣਿਆ, ਮੁੜ ਕੇ ਕੋਈ ਨਾ ਆ ਗਿਆ। ਵੇ ਮੁੜ ਕੇ ਕੋਈ ਨਾ ਆ ਗਿਆ ਤੇ ਉਥੇ ਲੈ ਖਪਾ, ਮੰਤਰ ਜੰਤਰ ਮਾਰ ਕੇ ਤੇ ਮੁੰਦਰਾਂ ਲੈਂਦੀ ਲਾ, ਛੱਡ ਦਿੰਦੀ ਭੋਰ ਵਿੱਚ ਚੱਕ ਕੇ। ਛੱਡ ਦਿੰਦੀ ਭੋਰ ਵਿੱਚ ਚੱਕ ਕੇ ਤੇ ਜੋਗੀ ਦਿਲੋਂ ਤੁਹਾਡਾ ਮੈਨੂੰ ਤਰਸ ਆਉਂਦਾ ਹਾਣੀਆਂ, ਬੈਠੇਂਗਾ ਜਾਨ ਗਵਾ, ਡੁੱਲਿਆਂ ਬੇਰਾਂ ਦਾ ਕੁਝ ਨਾ ਵਿਗੜਿਆ। ਡੁੱਲਿਆਂ ਬੇਰਾਂ ਦਾ ਕੁਝ ਨਾ ਵਿਗੜਿਆ ਤੇ ਚੁੱਕ ਝੋਲੀ ਵਿੱਚ ਪਾ, ਅੱਜ ਦੀ ਰਾਤ ਮੇਰੇ ਕੋਲ ਕੱਟ ਜਾ, ਮੈਂ ਪਾਵਾਂ ਹਵਾਸੀ ਪਾਵਾਂ ਹਵਾਸ ਕਦਾ। ਅੱਗੇ ਉਹ ਪੂਰਨ ਬੋਲਿਆ, ਮਾਤਾ ਕਹੇ ਵਿਦੇਸ਼ ਸਾਡੀ ਜੋ ਕਿਸਮਤ ਵਿੱਚ ਲਿਖਿਆ।
ਆ ਜੋ ਕਿਸਮਤ ਵਿੱਚ ਲਿਖਿਆ ਸਾਨੂੰ ਭੋਗਣਾ ਪਊ ਹਮੇਸ਼ੀ। ਪੱਲੇ ਖਰਚ ਨਾ ਪੱਲੇ ਖਰਚ ਨਾ ਬੰਨਦੇ ਪੰਛੀ ਤੇ ਦਰਵੇਸ਼। ਜਿਨ੍ਹਾਂ ਨੂੰ ਤਕਵਾ ਰੱਬ ਦਾ, ਉਹਨਾਂ ਨੂੰ ਮਿਲਦਾ ਹਮੇਸ਼ੀ। ਸਦਾ ਨਜਾਨੀ ਰੰਗਲੀ, ਸਦੋਂ ਨਕਾਰੇ ਕੇਸ, ਫਿਰ ਸਦਾ ਨਬਾਗੀ ਬੁਲਬੁਲਾ। ਸਦਾ ਨਬਾਗੀ ਬੁਲਬੁਲਾ ਤੇ ਸਦੋਂ ਨ ਰਾਜੇ ਦੇਸ। ਮੈਂ ਸੁੰਦਰਾਂ ਦੇ ਚੱਲਿਆ ਖੈਰ ਨੂੰ, ਮੁੜ ਕੇ ਰਾਤੀ ਆ ਗਿਆ ਏਸ। ਫਿਰ ਚੱਲਿਆ ਨਾਮ ਖੁਦਾ ਨੂੰ, ਲੈ ਟੁਕੜੇ ਨਿਵਾਰੋ ਬਾਰ, ਵੇ ਖੱਪਰੀ ਮਾਰ ਨਾਲ ਕੰਧ ਦੇ। ਸੋਹਣਿਆ ਖੱਪਰੀ ਮਾਰ ਨਾਲ ਧਰਤ ਦੇ ਦੇ ਟੁਕੜੇ ਬਣਾ ਦੇ ਚਾਰ। ਆ ਲਾ ਦੇ ਬਾਣਾ ਫਕੀਰ ਦਾ, ਅੱਗ ਲਾ ਕੇ ਦੇਣੀ ਸਾੜ, ਵੇ ਤੈਨੂੰ ਚਾਦਰ ਲੈ ਦੂੰ ਰੇਸ਼ਮੀ। ਆ ਚਾਦਰ ਲੈ ਦੂੰ ਰੇਸ਼ਮੀ ਤੇ ਸਿਰ ਪਟਕਾ ਦਸਤਾਰ, ਵੇ ਜੁੱਤੀ ਲੈ ਦੂੰ ਪੋਠੋਹਾਰ ਦੀ। ਵੇ ਜੁੱਤੀ ਲੈ ਦੂੰ ਪੋਠੋਹਾਰ ਦੀ, ਜੋ ਕਦੀ ਕਿਲੇ ਦੇ ਨਾਲ। ਤੂੰ ਸੁੰਦਰਾਂ ਦੇ ਚੱਲਿਆ ਖੈਰ ਨੂੰ, ਉਹ ਜਾਦੂਖੋਰ ਬਦਕਾਰ, ਉਹਨੇ ਖੈਰ ਨਾ ਕਿਸੇ ਨੂੰ ਪਾਲਿਆ। ਹੋ ਕੇ ਮੁੜੇ ਬੇਕੱਚੇ, ਹੋ ਕੇ ਮੁੜੇ ਹਜ਼ਾਰ। ਕਹਿੰਦੀ ਬਹਿ ਜਾ ਨਾਲ ਯਕੀਨ ਦੇ। ਸੋਹਣਿਆ ਬਹਿ ਜਾ ਨਾਲ ਯਕੀਨ ਦੇ, ਤੂੰ ਭਰਥਮ ਤੇਰੀ ਨਾਰ। ਵੇ ਬਹਿ ਜਾ ਨਾਲ ਯਕੀਨ ਦੇ, ਤੂੰ ਭਰਥਮ ਤੇਰੀ ਨਾਰ। ਸੋਹਣਿਆ ਬਹਿ ਜਾ ਨਾਲ ਯਕੀਨ ਦੇ। ਕਹਿਣ ਲੱਗੀ ਵੀ ਤੂੰ ਭਰਤ ਬਣ ਜਾ, ਮੈਂ ਤੇਰੀ ਨਾਰ ਬਣ ਜਾਨੀ ਆ। ਹੁਣ ਵਾਰੀ ਆ ਗਈ ਦੀ।